ਤੁਹਾਡਾ ਜਿਹੜਾ ਅਸੀਂ ਇਹ ਕਹਿ ਲਈਏ ਵੀ ਚਾਹੇ ਸਿਆਸੀ ਸਫ਼ਰ ਹੋਇਆ, ਚਾਹੇ ਵਿਦਿਆਰਥੀ ਮੂਵਮੈਂਟ ਦੇ ਵਿੱਚ ਉਹ ਸ਼ੁਰੂ ਹੋਇਆ, ਉਹ ਹੋਇਆ ਕਾਮਰੇਡਾਂ ਤੋਂ। ਕਾਮਰੇਡ ਵੀ ਰੈਡੀਕਲ ਨਕਸਲਾਈਟ ਕਹਿ ਲਈਏ। ਉਸ ਤੋਂ ਬਾਅਦ ਤੁਸੀਂ ਆ ਜਾਂਦੇ ਹੋ ਖਾੜਕੂਵਾਦ ਦੇ ਦੌਰ ਦੌਰਾਨ ਵੀ ਤੁਸੀਂ ਤੁਸੀਂ ਕਹਿੰਦੇ ਹੋ ਵੀ ਖਾਲਿਸਤਾਨ ਤੁਹਾਡਾ ਕੋਈ ਏਜੰਡਾ ਨਹੀਂ ਸੀ, ਨਾ ਤੁਹਾਡੀ ਮੰਗ ਨਾਲ ਤੁਸੀਂ ਕਦੇ ਸਹਿਮਤ ਸੀਗੇ, ਪਰ ਤੁਸੀਂ ਮਨੁੱਖੀ ਅਧਿਕਾਰਾਂ ਦੀ ਲੜਾਈ ਖਾਤਰ ਲੜਦੇ ਰਹੇ। ਫਿਰ ਤੁਸੀਂ ਇੱਕਦਮ ਸ਼ਿਫਟ ਮਾਰਦੇ ਹੋ, ਜਿਹੜੀ ਹੈ ਮੋਡਰੇਟ ਅਕਾਲੀ ਲੀਡਰਸ਼ਿਪ ਦੇ ਜਿਹੜੇ ਆ ਉਹ ਕਲੋਜ਼ ਹੋ ਜਾਂਦੇ ਹੋ। ਉਹਨਾਂ 'ਚ ਮੇਨ ਸੀਗਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਤੁਹਾਡੇ ਸੰਬੰਧ, ਸੰਬੰਧ ਵੀ ਬੜੇ ਗੂੜ੍ਹੇ ਸੰਬੰਧ ਜਿਹੜੇ ਤੁਹਾਡੇ ਰਹੇ। ਜਥੇਦਾਰ ਟੌਹੜਾ ਨਾਲ ਜਿਹੜੇ ਸੰਬੰਧ ਸੀ ਉਹ ਵਿਚਾਰਧਾਰਕ ਸੀ, ਪਰਸਨਲ ਸੀ, ਕਿਵੇਂ ਸੀ, ਕਿਵੇਂ ਤੁਸੀਂ ਨੇੜੇ ਹੁੰਦੇ ਹੋ?
ਦੇਖੋ, ਪਹਿਲੀ ਗੱਲ ਤੇ ਹੈ ਵੀ ਉਸ ਸਮੇਂ ਮੈਂ ਤੁਹਾਨੂੰ ਦੱਸਿਆ ਪੰਜਾਬੀ ਟ੍ਰਿਬਿਊਨ ਦਾ ਮੈਂ ਪੱਤਰਕਾਰ ਸੀ।
ਜੀ।
ਜਦੋਂ ਆਹ ਸਾਰਾ ਕੁਝ ਹੋਇਆ ਨਾ, ਹਲਵਾਰਵੀ ਸਾਹਿਬ ਨੇ ਮੈਨੂੰ ਐਕਸਟੈਂਸ਼ਨ ਦੇਣ ਤੋਂ ਨਾ ਕਰਤੀ, ਵਧਾਉਂਦੇ ਹੁੰਦੇ ਆ ਨਾ ਉਹ ਸਟਿੰਗਰ ਦਾ ਸਾਰਾ ਕੁਝ।
ਹੂੰ, ਹਾਂਜੀ ਹਾਂਜੀ, ਮੈਂ ਵੀ ਰਿਹਾ।
ਹਾਂਜੀ ਹਾਂ।
ਹੂੰ
ਤੇ ਅੱਜ ਦੀ ਆਵਾਜ਼ ਵਾਲਿਆਂ ਨੂੰ ਇਸ ਗੱਲ ਦੀ ਲੋੜ ਸੀ, ਮੈਨੂੰ ਜਾਣਦੇ ਸੀ ਉਹ, ਉਹਨਾਂ ਨੇ ਮੈਨੂੰ ਨਿਊਜ਼ ਐਡੀਟਰ ਰੱਖ ਲਿਆ ਉੱਥੇ।
ਹੂੰ, ਅੱਛਾ
ਅੱਛਾ, ਪੰਜਾਬੀ ਟ੍ਰਿਬਿਊਨ ਦਾ ਵੀ ਜਦੋਂ ਮੈਂ ਸਟਿੰਗਰ ਸੀ ਨਾ ਜੀ, ਕਿਉਂਕਿ ਮੈਨੂੰ ਇਹ ਪੋਲਿਟਿਕਸ ਦਾ ਅੰਦਰੂਨੀ ਬਹੁਤ ਗੱਲਾਂ ਦਾ ਪਤਾ ਸੀ।
ਹੂੰ
ਮਤਲਬ ਜਦੋਂ ਮਾਨ ਸਾਹਿਬ ਤੇ ਟੌਹੜਾ ਸਾਹਿਬ ਇਕੱਠੇ ਰਹੇ ਨੇ, ਮੁੜ ਕੇ ਮਾਨ ਸਾਹਿਬ ਨੇ ਟੌਹੜਾ ਸਾਹਿਬ ਦੇ ਖਿਲਾਫ ਫਰੰਟ ਖੋਲ੍ਹਿਆ ਵੀ ਉਹ ਲੌਂਗੀਏ ਦੇ ਕਤਲ ਇਹਨਾਂ ਨੇ ਕਰਾਇਆ ਜੀ, ਜੇ ਕੀਤਾ ਉਹ ਕੀਤਾ। ਉਦੋਂ ਮੈਨੂੰ ਪਤਾ ਸੀ ਵੀ ਗੜਬੜ ਹੋਰ ਆ, ਗੱਲਾਂ ਹੋਰ ਨੇ। ਉਦੋਂ ਮੈਂ ਮਤਲਬ ਇੱਕ ਡਿਸਪੈਚ ਲਿਖਿਆ, ਜਿਹਨੂੰ ਆਪਾਂ ਕਹਿੰਦੇ ਆ ਵੀ ਇਹ ਸਾਰੀ ਲੜਾਈ ਕੀ ਆ, ਮਾਨ ਤੇ ਟੌਹੜੇ ਦੀ ਸਾਂਝ ਕੀ ਆ, ਰੌਲਾ ਕੀ ਆ, ਖਾੜਕੂਵਾਦ ਨਾਲ ਇਹਦਾ ਸੰਬੰਧ ਕੀ ਆ।
ਹੂੰ ਹੂੰ
ਉਹ ਮੈਨੂੰ ਬਾਅਦ ਦੇ ਵਿੱਚ ਦੱਸਿਆ ਕਿਸੇ ਨੇ, ਕਹਿੰਦੇ ਟੌਹੜਾ ਸਾਹਿਬ ਨੇ ਪੰਜਾਬੀ ਟ੍ਰਿਬਿਊਨ ਨੂੰ ਪੜ੍ਹਿਆ, ਉਹ ਕਹਿੰਦੇ ਆਹ ਕਿਹੜਾ ਬੰਦਾ ਹੋਇਆ ਆਪਣੇ ਹੱਕ 'ਚ ਜਲੰਧਰੋਂ ਬੈਠਾ ਬੋਲੀ ਜਾਂਦਾ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਉਹ ਮਾਲੀ ਆ। ਅੱਛਾ, ਟੌਹੜਾ ਸਾਹਿਬ ਪਹਿਲਾਂ ਵੀ ਜਾਣਦੇ ਸੀ ਇਹ ਗੱਲ ਥੋੜ੍ਹੀ, ਜਿਵੇਂ ਤੁਸੀਂ ਪਹਿਲਾਂ ਦੱਸਿਆ ਨਾ ਵੀ ਕੀ ਉਹੋ ਜਿਹੇ ਕੰਮ ਤਾਂ ਨਹੀਂ ਕੀਤੇ।
ਹੂੰ
ਅਜਮੇਰ ਉਹਨਾਂ ਤੋਂ ਅਸਤੀਫਾ ਦੇਣ ਤੋਂ ਬਾਅਦ ਤੁਸੀਂ ਅਸਤੀਫਾ ਦੇਤਾ, ਉਹਨਾਂ ਨੂੰ ਗਲਤ ਵੀ ਸਮਝ ਲਿਆ ਤੇ ਇਹ ਵੀ ਕਹਿਤਾ ਵੀ ਯਾਰ ਮੈਂ ਨਹੀਂ।
ਹੂੰ।
ਇੱਕ ਥਾਂ ਤੇ ਇੱਕ ਅਸੀਂ ਵੱਡਾ ਐਕਸ਼ਨ ਕਰਕੇ ਆ ਰਹੇ ਸੀ, ਲੁੱਟ ਖੋਹ ਵਾਲਾ, ਪੈਸਿਆਂ ਵਾਲਾ। ਤੁਸੀਂ ਦੇਖ,
ਅੱਛਾ, ਮੈਂ ਇਹਦੇ ਇਹਦੇ ਨਾਲ ਇੱਕ ਸਵਾਲ ਹੋਰ ਜੋੜ ਦਿਓ ਤੁਸੀਂ, ਉਹਦਾ ਸਵਾਲ ਦਾ ਜਵਾਬ ਵੀ ਦੇ ਦਿਓ। ਤੁਸੀਂ ਨਕਸਲਾਈਟ ਮੂਵਮੈਂਟ ਦੇ ਵਿੱਚ ਵੀ ਰਹੇ ਹੋ, ਖਾੜਕੂਵਾਦ ਮੂਵਮੈਂਟ ਦੇ ਵਿੱਚ ਰਹੇ ਹੋ, ਪੁਲਿਸ ਤਸ਼ੱਦਦ ਹੁੰਦਾ ਸਾਰਾ। ਕੋਈ ਤੁਸੀਂ ਲੁੱਟ ਖੋਹ ਕੀਤੀ ਹੋਵੇ, ਡਾਕਾ ਮਾਰਿਆ ਹੋਵੇ, ਕਤਲ ਕੀਤਾ ਹੋਵੇ, ਵੈਸੇ ਬੰਦੇ ਕੁੱਟੇ ਹੋਣ, ਕੋਈ ਇਹੋ ਜਿਹਾ ਹਕੀਕਤ 'ਚ ਹੈ?
ਨਹੀਂ, ਇਹੋ ਜਿਹਾ ਕੋਈ ਇਹੋ ਜਿਹਾ ਨਹੀਂ। ਪਹਿਲੀ ਗੱਲ ਤਾਂ ਮੈਂ ਨਹੀਂ ਨਹੀਂ ਕੋਈ ਇਸ ਤਰ੍ਹਾਂ ਦੀ ਨਹੀਂ।
ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਤੁਹਾਡੀ ਨਹੀਂ ਰਹੀ ਲਾਈਫ 'ਚ?
ਜਿਹੜੀ ਮੈਂ ਤੁਹਾਨੂੰ ਇਹ ਗੱਲ ਦੱਸਦਾ, ਇਹ ਅਜਮੇਰ ਹੋਰੀ ਕਹਿੰਦੇ ਕਿਉਂਕਿ ਬਹੁਤ ਪੀਸਫੁਲੀ ਅੱਡ ਹੋਏ ਵੀ ਯਾਰ ਦੇਖ ਹੁਣ ਸਾਰੇ ਤੈਨੂੰ ਜਾਣਦੇ ਨੇ, ਤੇਰੇ ਸੰਪਰਕ ਨੇ, ਤੂੰ ਸਾਡਾ ਕੰਮ ਸ਼ੁਰੂ ਕਰਾ ਦੇ ਥੋੜ੍ਹਾ ਜਿਹਾ, ਕਿਉਂਕਿ ਇਹ ਤਾਂ ਕਹਿੰਦੇ ਸੀ ਹੁਣ ਅਸੀਂ ਹਥਿਆਰਬੰਦ ਘੋਲ ਸ਼ੁਰੂ ਕਰਨਾ।
ਹੂੰ ਹੂੰ ਹੂੰ
ਉਦੋਂ ਪਹਿਲੀ ਪ੍ਰੈਸ ਨੋਟ ਵੀ ਆ ਗਿਆ ਸੀ ਕੋਟਕਪੂਰੇ ਤੋਂ, ਨਕਸਲੀਆਂ ਵੱਲੋਂ ਪੰਜਾਬ ਲਿਬਰੇਸ਼ਨ ਫੋਰਸ ਦਾ ਗਠਨ, ਪੰਜਾਬੀ ਟ੍ਰਿਬਿਊਨ 'ਚ ਉਹ ਵੀ ਵੱਡਾ ਕਰਕੇ ਲੱਗਿਆ ਸੀ। ਤੁਸੀਂ ਦੇਖੋ ਜੀ, ਅੱਜ ਮੈਂ ਸੋਚਦਾ ਵੀ ਯਾਰ ਬੰਦਾ ਮੂਰਖ ਕਿੱਡਾ। ਤੇ ਮੈਂ ਤਾਂ ਜੈਨੂਅਨ ਕਹਿ ਦਈਏ ਵੀ ਯਾਰ ਠੀਕ ਆ, ਤੁਸੀਂ ਕਿਹੜਾ ਬੜਾ ਗਲਤ ਕਰ ਰਹੇ ਹੋ, ਮੈਨੂੰ ਇਹ ਪਸੰਦ ਨਹੀਂ, ਨੁਕਸਾਨਦਾਇਕ ਆ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਤੁਹਾਡਾ ਸਾਥ ਦੇ ਦਿੰਦਾ।
ਹੂੰ
ਸੋ ਉਹਨਾਂ ਦੇ ਸਾਥ 'ਚ ਹਥਿਆਰ ਵੀ ਖੋਇਆ, ਸਰਕਾਰੀ ਲੁੱਟ ਖੋਹ ਕੀਤੀ, ਕਿਸੇ ਨਿੱਜੀ ਤੋਂ ਕੋਈ ਪੈਸਾ ਨਹੀਂ ਕੀਤਾ। ਹੁੰਦਾ ਇਹ ਵੀ ਐਕਸ਼ਨ ਕਰਦੇ ਸੀ ਅਸੀਂ। ਇੱਕ ਮੁੰਡਾ ਮੇਰੇ ਨਾਲ ਹੁੰਦਾ ਸੀ ਦੇਵਾ ਗੁਰੂ ਸਰ ਦਾ ਗਿੱਦੜਬਾਹੇ ਦਾ, ਮੈਂ ਤੇ ਉਹ ਦੋਹੇ ਸੀ ਕਮਾਂਡਰ, ਤੇ ਮੇਰੇ ਲਿੰਕ ਵਰਤੇ ਗਏ, ਮੇਰੀਆਂ ਰਿਸ਼ਤੇਦਾਰੀ ਵਰਤੀ, ਸੱਚੀ ਗੱਲ ਤੁਹਾਨੂੰ ਮੈਂ ਦੱਸਾਂ, ਜਾਂ ਮੇਰੇ ਸੰਪਰਕ ਵਰਤੇ ਗਏ, ਸਿਆਸੀ ਨਹੀਂ ਨਿੱਜੀ। ਤੇ ਅਜਮੇਰ ਸਿੰਘ ਗਾਹਾਂ ਖੜਾ ਹੁੰਦਾ ਸੀ, ਝੋਲਾ ਫੜਾ ਕੇ ਗਾਹਾਂ ਲੰਘ ਜਾਂਦੇ। ਉਹਦੇ ਵਿੱਚ ਮਾਰ ਮਰਾਈ ਵਾਲੀ ਗੱਲ ਕੋਈ ਨਹੀਂ। ਮਤਲਬ ਇਸ ਤਰ੍ਹਾਂ ਦੇ ਉਹ ਐਕਸ਼ਨ ਹੋਏ ਨੇ ਜਿਨ੍ਹਾਂ ਨੂੰ ਅੱਜ ਦੇਖਿਆ ਮੈਨੂੰ ਲੱਗਦਾ ਵੀ ਮੰਨ ਲਓ ਉਦੋਂ ਮੈਨੂੰ ਕੁਝ ਹੋ ਜਾਂਦਾ, ਪਾਰਟੀ ਕੀ ਕਹਿੰਦੀ, ਲੋਕ ਕੀ ਕਹਿੰਦੇ, ਕਿਉਂਕਿ ਮੇਰੇ ਤੋਂ ਬਾਅਦ ਅਜਮੇਰ ਉਹਨਾਂ ਨੇ ਕੀਤਾ ਕੁਝ ਹੋਇਆ ਜਿਹਾ ਕੰਮ, ਮਤਲਬ ਖਾੜਕੂਆਂ ਤੋਂ ਹਥਿਆਰ ਲੈ ਲਏ, ਮੈਨੂੰ ਲੱਗਦਾ ਏ ਕੇ ਸੰਤਾਲੀ ਲੈ ਲਈ, ਇੱਕ ਦੋ ਕੁਝ ਹੋਰ ਹਥਿਆਰ ਲੈ ਲਏ ਹੋਣੇ। ਇੱਕ ਐਕਸ਼ਨ ਦੇ ਵਿੱਚ ਤਾਂ ਇਹ ਗਏ ਸੀ ਕਿਸੇ ਦਾ ਰਿਵਾਲਵਰ ਲੁੱਟਣ, ਅਗਲੇ ਨੇ ਏ ਕੇ ਸੰਤਾਲੀ ਖੋਹ ਲਈ ਇਕੱਲੇ ਬੰਦੇ ਨੇ। ਨਿਜ਼ਾਮਪੁਰ ਦਾ ਇੱਕ ਡਾਕਟਰ ਸੀ, ਉਹਨੇ ਜਾਲੀ ਪਾਇਆ ਹੋਇਆ ਸੀ ਪਿਸਤੌਲ, ਉਹ ਉਹਨਾਂ ਨੂੰ ਐ ਉਹ ਲੈਣਾ, ਉਹ ਕਰਕੇ ਉਹਨੇ ਉਹ ਦੇਣ ਦੇ ਨਾਂ ਜੇ ਤੇ ਕੱਢ ਕੇ ਉਹ ਫੜ ਲਈ ਏ ਕੇ ਸੰਤਾਲੀ, ਇਹਨਾਂ ਨੇ ਦੱਬਤਾ ਨਾਲ ਘੋੜਾ, ਤੁਹਾਨੂੰ ਪਤਾ ਇਕੱਠੇ ਕੱਢਦੀ ਆ ਤੀਹ ਪੈਂਤੀ, ਤੇ ਭੱਜੇ ਛੱਡ ਕੇ। ਅਜਮੇਰ ਬਾਹਰ ਖੜਾ ਸੀ ਵੀ ਮੈਨੂੰ ਰਿਵਾਲਵਰ ਫੜਾ ਕੇ ਕਿਸੇ ਦੂਰ ਥਾਂ ਤੋਂ, ਚਲੋ ਬਚ ਗਏ, ਨੁਕਸਾਨ ਨਹੀਂ ਹੋਇਆ ਇਸ ਤਰ੍ਹਾਂ ਦਾ। ਦੂਜੇ ਇਹਨਾਂ ਦੇ ਨਾਲ ਦੇ ਦੋ ਤਿੰਨ ਬੰਦੇ ਫੜ ਕੇ ਮਾਰ, ਕੇਸ਼ਰ ਸੀ ਸਾਜਲੀ ਦਾ, ਇੱਕ ਖੁਸ਼ਵਿੰਦਰ ਸੀ ਮੁੰਡਾ ਬਠਿੰਡੇ ਵੱਲ ਦਾ, ਇੱਕ ਸੀ ਹਮੀਰ ਆਸਰੋਂ ਦਾ। ਫਿਰ ਬਸ ਇਹਨਾਂ ਨੇ ਮੇਰੇ ਤੋਂ ਬਾਅਦ ਤਾਂ ਚਾਰ ਅੰਕੇ ਕੱਢੇ ਜੀ, ਫਿਰ ਤਾਂ ਭੱਜ ਲੋ ਭੱਜ ਲੋ ਹੋ ਗਈ, ਪਤਾ ਹੀ ਨਹੀਂ ਲੱਗਿਆ ਗੁਰਮੀਤ ਕਿੱਧਰ ਆ, ਬਿੱਟੂ ਕਿੱਧਰ ਆ, ਅਜਮੇਰ ਕਿੱਧਰ ਆ, ਗਰੁੱਪ ਇਹਨਾਂ ਦਾ ਖਿੰਡ ਖੁੰਡ ਗਿਆ।
ਉਦੋਂ ਇਹ ਸਾਰੇ ਨਕਸਲਾਈਟ ਮੂਵਮੈਂਟ 'ਚ ਸੀਗੇ?
ਹਾਂ ਹਾਂ, ਨਕਸਲਾਈਟ ਮੂਵਮੈਂਟ ਦੇ ਵਿੱਚ ਸੀ ਇਹ।
ਓਕੇ,
ਖਾੜਕੂਆਂ ਦੇ ਮੁਕਾਬਲੇ ਮੁਕਾਬਲੇ ਕਹਿ ਲਓ ਜਾਂ ਬਰਾਬਰ ਕਹਿ ਲਓ, ਜਾਂ ਉਹਨਾਂ ਵਾਂਗੂ ਹਥਿਆਰਬੰਦ ਐਕਸ਼ਨ ਸ਼ੁਰੂ ਕੀਤੇ ਸੀ ਇਹਨਾਂ ਨੇ।
ਅੱਛਾ।
ਉਦੋਂ ਸਿਚੁਏਸ਼ਨ ਬੜੀ ਵੱਡੀ ਚੇਂਜ ਹੋ ਗਈ ਸੀ।